ਨਿਹੰਗ ਸਿੰਘ ਛਾਉਣੀ ਦੇ ਜਿਹੜੇ ਉੱਥੇ ਨਿਹੰਗ ਸਿੰਘ ਸੀ, ਉਹਨਾਂ ਨੇ ਦੱਸਿਆ ਕਿ ਵੀ ਕੁੜੀ ਦੋ ਸਾਲ ਤੋਂ ਨਸ਼ੇ ਦੀ ਆਦੀ ਹੈ, ਵੀ ਤੁਸੀਂ ਇਹ ਤੋਂ ਕੀ ਲੈਣਾ, ਤੁਸੀਂ ਆਪਣਾ ਕੰਮ ਕਰੋ। ਮੇਰਾ ਸਰੀਰਕ ਸੰਬੰਧ ਆ ਜਿਹੜੇ ਨਜਾਇਜ਼ ਸਰੀਰਕ ਸ਼ੋਸ਼ਣ ਵੀ ਹੋ ਰਿਹਾ ਮੇਰਾ, ਉਹ ਕਰਵਾ ਰਹੀ ਹੈ। ਤਿੰਨ ਸੌ ਰੁਪਈਆ ਉਹ ਆਪ ਲੈਂਦੀ ਹੈ, ਡੇਢ ਸੌ ਰੁਪਈਆ ਮੈਨੂੰ ਦੇ ਦਿੰਦੀ ਹੈ ਤੇ ਡੇਢ ਸੌ ਹੋਰ ਆਪ ਰੱਖ ਲੈਂਦੀ ਹੈ। ਚਿੱਟੇ ਦੀ ਆਦੀ ਹੈ ਜਿਹੜੀ, ਉਹਨੇ ਮੈਨੂੰ ਕੀਤਾ। ਉਹਦੇ ਵਿੱਚ ਮਾਨਯੋਗ ਮਹਿਲਾ ਕਮਿਸ਼ਨ ਨੇ ਕਿਸੇ ਵੀ ਤਰ੍ਹਾਂ ਦੀ ਨਾ ਮਹਿੰਦਰਪਾਲ ਲੂੰਬੇ ਦੀ ਵੀਡੀਓ ਦੀ ਗੱਲ ਕੀਤੀ ਹੈ ਵੀ ਉਹਨੇ ਵੀਡੀਓ ਵਾਇਰਲ ਕੀਤੀ ਹੈ, ਨਾ ਕੋਈ ਬਲਾਤਕਾਰ ਦੇ ਪਰਚੇ ਦੀ ਗੱਲ ਕੀਤੀ ਹੈ, ਨਾ ਕੋਈ ਨਸ਼ੇ ਦੀ ਗੱਲ ਕੀਤੀ ਹੈ। ਔਰਤ ਨੇ ਹੀ ਔਰਤ ਨੂੰ ਇਨਸਾਫ ਨਹੀਂ ਦਿੱਤਾਗਾ ਜਿਹੜੀ ਦੋ ਸਾਲ ਤੋਂ ਸਰੀਰਕ ਸ਼ੋਸ਼ਣ ਹੋ ਰਿਹਾ। ਔਰਤ ਹੈ ਜਿਹੜੀ ਉਸ ਔਰਤ ਦੇ ਨਾਲ ਖੜ ਗਈ ਜਿਹੜੀ ਸਰੀਰਕ ਸ਼ੋਸ਼ਣ ਕਰਵਾ ਰਹੀ ਸੀ।
ਕਹਿੰਦੇ ਉਹ ਤਾਂ ਕਹਿੰਦੇ ਜੇ ਕੋਈ ਪੁਲਿਸ ਵਾਲਾ ਕੰਮ ਕਰਦਾ, ਜੇ ਕੋਈ ਅਫਸਰ ਕੰਮ ਕਰਦਾ, ਅਸੀਂ ਤੇ ਉਹ ਵੀ ਜੇਲ੍ਹਾਂ 'ਚ ਤੁੰਨ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਇੱਕ ਥਾਰ ਵਾਲੀ ਬੀਬੀ ਫੜੀ ਹੈ।
ਹੂੰ ਤੇ ਥਾਰ ਵਾਲੀ ਬੀਬੀ ਦੀ ਕਿਹੜਾ ਕੋਠੀ ਢਹਿ ਗਈ ਹੈ ਬਾਈ ਜੀ? ਇਸੇ ਤਰ੍ਹਾਂ ਹੀ ਜਿਹੜੇ ਨਜਾਇਜ਼ ਮੁੰਡਿਆਂ ਦੇ ਮੁਕਾਬਲੇ ਬਣਾ ਕੇ ਮੁੰਡੇ ਮਾਰੇ ਸੀ ਐਸਐਸਪੀ ਨੇ ਜਾਂ ਡੀਐਸਪੀ ਵਰਗ ਹੋਰ ਸੀ, ਉਹਦੇ ਵਿੱਚ ਵੀ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ। ਨਸ਼ਿਆਂ ਵਿਰੁੱਧ ਨਹੀਂਗਾ ਤਾਂ ਯੁੱਧ ਆ ਜਿਹੜਾ ਨਸ਼ੇ ਛਡਾਉਣ ਵਾਲਿਆਂ ਵਿਰੁੱਧ। ਤੁਸੀਂ ਰੀਲਾਂ ਦੀ ਗੱਲ ਕਰੀ ਨਾ, ਪੰਜਾਬ ਪੁਲਿਸ ਦਾ ਮਤਲਬ ਇਹ ਆ ਸਭ ਤੋਂ ਪਹਿਲਾਂ ਆ ਕੇ ਰੀਲ ਬਣਾਉਣੀ, ਰੀਲਾਂ ਪਾਉਣੀਆਂ। ਇੱਥੋਂ ਬਠਿੰਡੇ ਵਾਲੀ ਬੀਬੀ ਵੀ ਰੀਲਾਂ ਪਾਉਂਦੀ ਹੁੰਦੀ ਸੀ ਤੇ ਮੇਰੇ ਸੁਣਨ ਦੇ ਵਿੱਚ ਆਇਆ ਵੀ ਮਾਨਯੋਗ ਐਸਓ ਸੁਨੀਤਾ ਬਾਵਾ ਵੀ ਰੀਲਾਂ ਪਾਉਂਦੀ ਹੈ। ਬਸ ਰੀਲਾਂ ਤੱਕ ਹੀ ਸੀਮਿਤ ਰਹਿ ਗਏ। ਇਹਨਾਂ ਨੂੰ ਲੋਕਾਂ ਦੇ ਚਾਹੇ ਮਰੇ ਕੋਈ ਜੀਵੇ ਸੁਥਰਾ ਘੋਲ ਪਤਾਸੇ ਪੀਵੇ। ਬੰਦੇ ਨੂੰ ਵੀਹ ਸਾਲ ਤੋਂ ਇੱਕੀ ਸਾਲ ਤੋਂ ਤਾਂ ਮੇਰਾ ਰਾਬਤਾ ਐਨਜੀਓ ਪ੍ਰਤੀ ਉਹਦੇ ਨਾਲ ਵੀ ਜਿਹੜੇ ਬੰਦੇ ਨੇ ਸਮਾਜ ਸੇਵਾ ਪ੍ਰਤੀ ਆਪਣਾ ਘਰ ਲੁਟਾ ਲਿਆ, ਅੱਜ ਤੱਕ ਕਿਸੇ ਨੂੰ ਲੇਡੀ ਤਾਂ ਕਿਸੇ ਬੰਦੇ ਨੂੰ ਟੱਚ ਕੀਤਾ, ਅੱਜ ਕੱਲ੍ਹ ਲੜਾਈ ਨਹੀਂ ਕਿਸੇ ਦੀ, ਪੜ੍ਹਾਈ ਨਹੀਂ ਗਈ, ਵੀ ਉਹ ਬੰਦਾ ਇਹ ਜਿਹਾ ਕੰਮ ਕਿਵੇਂ ਕਰ ਸਕਦਾ। ਇਹ ਗੱਲਬਾਤ ਦਾ ਮੈਂ ਦੱਸ ਰਿਹਾ, ਇਹ ਮਹਿੰਦਰਪਾਲ ਲੂੰਬਾ ਦੀ ਗੱਲ ਹੈ, ਮੇਰੇ ਆਪਣੇ ਬਿਆਨ ਨਹੀਂ, ਦੱਸਣ ਦੀਆਂ ਗੱਲਾਂ।
ਸਤਿ ਸ਼੍ਰੀ ਅਕਾਲ, ਸਫਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਮਾਮਲਾ ਮੋਗੇ ਦਾ ਸਾਹਮਣੇ ਆਉਂਦਾ ਹੈ, ਕੋਟ ਈਸੇ ਖਾਂ ਦਾ ਮਾਮਲਾ ਇੱਕ ਸਾਹਮਣੇ ਆਉਂਦਾ। ਇੱਕ ਪੱਤਰਕਾਰ, ਇੱਕ ਸਮਾਜ ਸੇਵੀ ਜਦੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾਉਂਦਾ ਹੈ ਤਾਂ ਉਸ ਤੇ ਪਰਚਾ ਹੋ ਜਾਂਦਾ ਹੈ। ਪੂਰੀ ਗੱਲਬਾਤ ਕੀ ਹੈ, ਰਾਜੂ ਪੱਤੋ ਜੀ ਸਾਡੇ ਨਾਲ ਮੌਜੂਦ ਨੇ ਐਨਜੀਓ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਜੀ ਸਾਰੇ ਮਾਮਲੇ ਨੂੰ ਤੇ ਕੀ ਕਹਾਣੀ ਹੈ ਇਹ?
ਸਭ ਤੋਂ ਪਹਿਲਾਂ ਤਾਂ ਆਪਣੇ Safar television ਦਾ, ਸੋ ਮੈਂ ਆਪਣੀ ਸਮੁੱਚੀ ਰੂਰਲ ਐਨਜੀਓ ਕਲੱਬ ਐਸੋਸੀਏਸ਼ਨ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਸਫਰ ਟੈਲੀਵਿਜ਼ਨ ਤੇ ਮੈਨੂੰ ਬੋਲਣ ਦੇ ਕਾਬਲ ਸਮਝੇ।
ਜੀ, ਤਾਂ ਕਿ ਇਹ ਪੂਰੀ ਕਹਾਣੀ ਕੀ ਹੈ ਵੀ ਇੱਕ ਵੀਡੀਓ ਦੇ ਨਾਲ ਪਰਚਾ ਕਿਵੇਂ ਹੋ ਜਾਂਦਾ ਹੈ?
ਵੇਖੋ ਜੀ, ਇਹ ਇੱਕ ਰਾਜਨੀਤਿਕ
ਹੂੰ
ਪੁਲਿਸ ਪ੍ਰਸ਼ਾਸਨ ਤੇ ਨਸ਼ਾ ਤਸਕਰਾਂ ਦਾ ਜਿਹੜਾ ਗੱਠਜੋੜ ਹੈ, ਇਹ ਇੱਕ ਨਸ਼ਾ ਤਸਕਰਾਂ ਦਾ ਜਿਹੜਾ ਇਹ ਗੱਠਜੋੜ ਆ, ਉਹਦੀ ਇੱਕ ਸਮਾਜ ਸੇਵੀ ਸੰਸਥਾਵਾਂ ਦੇ ਜਿਹੜੇ ਆਗੂ ਆ ਉਹਨਾਂ ਦੀ ਇੱਕ ਗਲੇ ਦੀ ਹੱਡੀ ਬਣਿਆ ਹੋਇਆ।
ਹੂੰ ਹੂੰ ਅੱਛਾ।
ਇਸ ਕਰਕੇ ਉਹਨਾਂ ਨੂੰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਦੀਆਂ ਗਤੀਵਿਧੀਆਂ ਉਹਨਾਂ ਨੂੰ ਹਜਮ ਨਹੀਂ ਆ ਰਹੀਆਂ।
ਅੱਛਾ।
ਮਾਮਲਾ ਇਹ ਹੈ ਕਿ ਮਾਮਲਾ ਹੈਗਾ ਸਤਾਈ ਜਨਵਰੀ ਦਾ। ਸਤਾਈ ਜਨਵਰੀ ਨੂੰ ਇੱਕ ਪੰਜਾਬ ਦੀ ਨਸ਼ਾ ਵਿਰੋਧੀ ਰਜਿਸਟਰ ਕਮੇਟੀ ਹੈ, ਜਿਹਦੇ ਕਿ ਪ੍ਰੈਜ਼ੀਡੈਂਟ ਸੁਖਦੀਪ ਸਿੰਘ ਭੰਮ ਫਰੀਦਕੋਟ ਤੋਂ ਨੇ, ਉਹਨਾਂ ਨੇ ਇੱਕ ਕੋਟ ਈਸੇ ਖਾਂ ਦੇ ਵਿੱਚ ਸਤਾਈ ਜਨਵਰੀ ਨੂੰ ਇੱਕ ਨਸ਼ੇ ਪ੍ਰਤੀ ਰੈਲੀ ਕੱਢੀ।
ਹੂੰ
ਰੈਲੀ ਕੱਢਣ ਦੇ ਮੁਤਾਬਕ ਜਦੋਂ ਉਹਦਾ ਅੰਤ ਹੋਇਆ ਰੈਲੀ ਦਾ, ਤਾਂ ਉੱਥੇ ਇੱਕ ਨਿਹੰਗਾਂ ਦੀ ਛਾਉਣੀ ਗੁਰੂ ਘਰ ਹੈ, ਉੱਥੇ ਇੱਕ ਨਸ਼ੇ ਦੀ ਹਾਲਤ ਦੇ ਵਿੱਚ ਧੁੱਤ ਲੇਡੀ ਕੁੜੀ ਹੈ ਜਿਹੜੀ ਇੱਕ, ਉਹਨਾਂ ਨੂੰ ਇਹ ਮਿਲੀ। ਉਹ
ਅੱਛਾ, ਕਿੰਨੀ ਕੁ ਉਮਰ ਸੀ ਉਹ ਕੁੜੀ ਦੀ? ਖੁੱਲ ਕੇ ਦੱਸੋ ਸਾਰੀ ਗੱਲਬਾਤ।
ਉਹਨਾਂ ਕੋਸ ਕੁੜੀ ਦੀ ਉਮਰ ਹੈ, ਜਦੋਂ ਉਹਨਾਂ ਨੇ ਉਹ ਨਸ਼ੇ ਦੀ ਧੁੱਤ ਦੇ ਵਿੱਚ ਪ੍ਰਸ਼ਾਦਾ ਛਕ ਰਹੀ ਸੀ, ਤਾਂ ਉਦੋਂ ਪ੍ਰਸ਼ਾਦਾ ਛਕਿਆ ਨਹੀਂ ਜਾ ਰਿਹਾ ਸੀ, ਉਹ ਡਿੱਗਦੀ ਸੀ ਇਦਾਂ।
ਅੱਛਾ।
ਉਹਨਾਂ ਨੇ ਨੋਟ ਕਰੀ ਗੱਲ, ਤਾਂ ਉਸ ਵਕਤ ਮਹਿਸੂਸ ਹੋ ਰਿਹਾ ਸੀ ਉਹਨਾਂ ਨੂੰ ਕਿ ਉਹਦੇ ਲਾਲ ਕੱਪੜੇ ਪਾਏ ਹੋਏ ਸੀਗੇ, ਸੁਰਖੀ ਵਗੈਰਾ ਉਹਦਾ ਵੰਗਾਂ ਵੁੰਗਾਂ ਪਾਈਆਂ ਹੋਈਆਂ ਸੀ।
ਅੱਛਾ।
ਇਦਾਂ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਕੁੜੀ ਦੀ ਉਮਰ ਹੈ ਜਿਹੜੀ ਵੀਹ ਸਾਲ ਹੈਗੀ ਹੈ।
ਅੱਛਾ।
ਉਹ ਜਿਹੜਾ ਨਸ਼ਾ ਵਿਰੋਧੀ ਕਮੇਟੀ ਦੇ ਆਗੂ ਸੁਖਦੀਪ ਸਿੰਘ ਭੰਮ, ਉਹਨਾਂ ਨੇ ਉਹਦੇ ਸਵਾਲ ਜਵਾਬ ਪੁੱਛੇ ਕੁੜੀ ਤੋਂ, ਤੇ ਮਹਿੰਦਰਪਾਲ ਲੂੰਬਾ ਸਮਾਜ ਸੇਵੀ ਸੰਸਥਾ ਦੇ ਆਗੂ ਆ ਜਿਹੜੇ, ਉਹਨਾਂ ਦਾ ਇੱਕ ਗਗਨ ਦਮਾਮਾ ਬਾਜੋ news ਚੈਨਲ ਵੀ ਚੱਲਦਾ, ਉਹਨਾਂ ਨੇ ਉਹਦੀ ਕਵਰੇਜ ਕੀਤੀ।
ਹੂੰ ਜੀ। ਜੀ। ਅੱਛਾ।
ਅਸਾਂ ਪੁੱਛਣ ਦੇ ਮੁਤਾਬਕ ਇਹ ਹੈ ਤਾਂ ਉਹਨਾਂ ਨਿਹੰਗ ਸਿੰਘ ਛਾਉਣੀ ਦੇ ਜਿਹੜੇ ਉੱਥੇ ਨਿਹੰਗ ਸਿੰਘ ਸੀ, ਉਹਨਾਂ ਨੇ ਦੱਸਿਆ ਕਿ ਵੀ ਕੁੜੀ ਦੋ ਸਾਲ ਤੋਂ ਨਸ਼ੇ ਦੀ ਆਦੀ ਹੈ, ਵੀ ਤੁਸੀਂ ਇਹ ਤੋਂ ਕੀ ਲੈਣਾ, ਤੁਸੀਂ ਆਪਣਾ ਕੰਮ ਕਰੋ।
ਹੂੰ
ਪਰ ਉਹਨਾਂ ਨੇ ਇਹ ਸੋਚਿਆ ਵੀ ਇੱਕ ਕੁੜੀ ਹੈ, ਲੜਕੀ ਹੈ, ਔਰਤ ਸਮਾਜ ਦੀ ਰੀੜ੍ਹ ਦੀ ਹੱਡੀ ਹੈ, ਇਹ ਵੀ ਕਿਸੇ ਦੀ ਧੀ ਹੈ, ਬਸ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਦਾ ਫਰਜ਼ ਮੰਨਦਾ।
ਹੂੰ ਧੀ ਹੋਣ ਦੇ ਨਾਤੇ।
ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਉਹਦੀ ਵੀਡੀਓ ਬਣਾਈ, ਵੀਡੀਓ ਬਣਾ ਕੇ ਉਹ ਵੀਡੀਓ ਵਾਇਰਲ ਕਰਤੀ।
ਅੱਛਾ।
ਵੀਡੀਓ ਵਾਇਰਲ ਕਰਨ ਦਾ ਮਤਲਬ ਇਹ ਨਹੀਂ ਸੀ ਕਿ ਉਹਦੀ ਕੋਈ ਬੇਇੱਜ਼ਤੀ ਜਾਂ ਕੋਈ ਉੱਦਾਂ ਖਰਾਬ ਕਰਨੀ ਉਹਦੀ ਇੱਜ਼ਤ।
ਅੱਛਾ।
ਉਹਦਾ ਮਤਲਬ ਇਹ ਸੀ ਕਿ ਪੰਜਾਬ ਸਰਕਾਰ ਤੋਂ ਇੱਕ ਗੁਹਾਰ ਲਾਉਣੀ, ਲੜਕੀ ਦੀ ਮਦਦ ਹੋ ਜੇ, ਕੁਛ ਸਾਡੀ ਨਸ਼ਾ ਵਿਰੋਧੀ ਕਮੇਟੀ ਹੈ ਜਿਹੜੀ ਉਹ ਮਦਦ ਕਰ ਦੇਵੇ, ਤੇ ਜਿਹੜੀ ਇਹ ਵਿਚਾਰੀ ਕੁੜੀ ਹੈ ਇਹਦੀ ਮਦਦ ਹੋਏ ਤੇ ਇਹਦਾ ਜਿਹੜਾ ਜੀਵਨ ਹੈ ਵਧੀਆ ਸਫਲ ਬਣ ਜੇ।
ਅੱਛਾ। ਹੂੰ
ਹੋਇਆ ਇਦਾਂ ਵੀ ਜੇ ਰਾਜਨੀਤਿਕ ਪੁਲਿਸ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਰਾਜਨੀਤਿਕ ਤੇ ਨਸ਼ਾ ਤਸਕਰਾਂ ਦੇ ਗੱਠ ਜੋੜ ਨੂੰ ਜਦੋਂ ਇਹ ਗੱਲਬਾਤ ਹਜਮ ਨਾ ਹੋਈ, ਉਹ ਵੀਡੀਓ ਵਾਇਰਲ ਹੋ ਗਈ, ਤਾਂ ਉਹਨਾਂ ਨੇ ਫਿਰ ਅਗਲੇ ਦਿਨ ਸੋਚਿਆ ਵੀ ਕਿਉਂ ਨਾ ਇਸ ਕੁੜੀ ਦੀ ਮਦਦ ਕਰੀਏ।
ਜੀ।
ਤਾਂ ਉਹ ਜਿਹੜੀ ਨਸ਼ਾ ਵਿਰੋਧੀ ਕਮੇਟੀ ਦੇ ਆਗੂ ਹੈ, ਉਹਨਾਂ ਨੇ ਉੱਥੋਂ ਕੁਝ ਆਗੂ ਲੈ ਕੇ ਕੋਟ ਈਸੇ ਖਾਂ ਤੋਂ ਤਾਂ ਉਹਨਾਂ ਦੇ ਘਰ ਗਏ ਗੁੜੀਆ ਦੇ।
ਅੱਛਾ।
ਜਦੋਂ ਕੁੜੀ ਦੇ ਘਰ ਗਏ, ਇਹ ਜਿਹੜੀ ਗੱਲਬਾਤ ਦਾ ਮੈਂ ਦੱਸ ਰਿਹਾ, ਇਹ ਮਹਿੰਦਰਪਾਲ ਲੂੰਬਾ ਦੀ ਗੱਲ ਹੈ, ਮੇਰੇ ਆਪਣੇ ਬਿਆਨ ਨਹੀਂ, ਦੱਸਣ ਦੀਆਂ ਗੱਲਾਂ ਜਿਹੜੀਆਂ ਕਿ ਤੁਹਾਨੂੰ ਵੀਡੀਓਜ਼ ਹੈ ਉਹ ਵੀ ਮਿਲ ਜਾਣਗੀਆਂ।
ਜੀ।
ਉਹਨਾਂ ਨੇ ਉੱਥੋਂ ਦੇ ਮੋਹਤਬਰ ਆਗੂ ਲਏ ਤੇ ਜਦੋਂ ਲੜਕੀ ਦੇ ਘਰ ਗਏ ਅਗਲੇ ਦਿਨ ਅਠਾਈ ਜਨਵਰੀ ਨੂੰ, ਤਾਂ ਉਹ ਉਹਨਾਂ ਨੇ ਦੇਖਿਆ ਕਿ ਕੁੜੀ ਦੇ ਹੱਥ ਦੇ ਵਿੱਚ ਸਿਰੰਜ ਫੜੀ ਹੋਈ ਸੀ ਤੇ ਉਹ ਟੀਕਾ ਲਾਉਣ ਦੀ ਤਿਆਰੀ ਦੇ ਵਿੱਚ ਸੀ ਇੱਕ।
ਜੀ। ਅੱਛਾ।
ਤੇ ਇਹ ਜਾਣੀ ਕਿ ਜਿਹੜੀ ਗੱਲਬਾਤ ਹੈ ਮੇਰੀ ਨਹੀਂ, ਇਹ ਮਹਿੰਦਰਪਾਲ ਲੂੰਬਾ ਦੀ ਫੇਸਬੁੱਕ ਅਕਾਊਂਟ ਤੇ ਹੀ ਮਿਲ ਜਾਣਗੀਆਂ ਸਾਰੀਆਂ ਗੱਲਾਂ, ਵੀਡੀਓ ਦੇ ਵਿੱਚ ਹੀ ਮਿਲ ਜਾਣਗੀਆਂ, ਉਹਨਾਂ ਦੇ ਕਹਿਣ ਦੀ ਗੱਲ ਹੈ।
ਜੀ।
ਤਾਂ ਉਹਨਾਂ ਨੇ ਫਿਰ ਮਹਿੰਦਰਪਾਲ ਲੂੰਬਾ ਨੇ ਜੋ ਵੀ ਆਪਣੀ ਆਇਡੈਂਟੀਫਾਈ ਹੈ ਫੇਸਬੁੱਕ, YouTube ਦੀ ਵਗੈਰਾ, ਉੱਥੇ ਉਹਨਾਂ ਦੇ ਚਿਹਰਾ ਬੰਨ੍ਹ ਕੇ ਬਲਰ ਕਰਕੇ ਜਾਣੀ ਕਿ ਉਹ ਵੀਡੀਓ ਬਣਾਈ। ਉਹ ਵੀਡੀਓ ਦੇ ਵਿੱਚ ਉਹਨੇ ਦੱਸਿਆ ਕਿ ਮਨਜੀਤ ਕੌਰ ਨਾਮ ਦੀ ਇੱਕ ਇੱਥੇ ਮੰਡੀ ਦੇ ਵਿੱਚ ਔਰਤ ਰਹਿੰਦੀ ਹੈ, ਕਰੀਬ ਦੋ ਸਾਲ ਤੋਂ ਉਹ ਮੈਨੂੰ ਚਿੱਟੇ ਦੇ ਨਸ਼ੇ ਤੇ ਉਹਨੇ ਲਾਇਆ। ਚਿੱਟੇ ਦੇ ਨਸ਼ੇ ਦੇ ਲਾਉਣ ਦੇ ਬਾਵਜੂਦ ਜਿਹੜੇ ਮੇਰਾ ਸਰੀਰਕ ਸੰਬੰਧ ਆ, ਜਿਹੜੇ ਨਜਾਇਜ਼ ਸਰੀਰਕ ਸ਼ੋਸ਼ਣ ਵੀ ਹੋ ਰਿਹਾ ਮੇਰਾ, ਉਹ ਕਰਵਾ ਰਹੀ ਹੈ।
ਅੱਛਾ।
ਤਿੰਨ ਸੌ ਰੁਪਈਆ ਉਹ ਆਪ ਲੈਂਦੀ ਹੈ, ਡੇਢ ਸੌ ਰੁਪਈਆ ਮੈਨੂੰ ਦੇ ਦਿੰਦੀ ਹੈ ਤੇ ਡੇਢ ਸੌ ਹੋਰ ਆਪ ਰੱਖ ਲੈਂਦੀ ਹੈ। ਚਿੱਟੇ ਦੀ ਆਦੀ ਹੈ ਜਿਹੜੀ, ਉਹਨੇ ਮੈਨੂੰ ਕੀਤਾ। ਪਰ ਉਹਨਾਂ ਨੇ ਪੁੱਛਿਆ ਕਿ ਤੁਸੀਂ ਚਿੱਟਾ ਜਾਂ ਇਹ ਕੈਪਸੂਲ ਵਗੈਰਾ ਜਾਂ ਪ੍ਰੈਗਾ ਵਨ ਆ ਜਿਹੜੇ, ਉਹ ਕਿੱਥੋਂ ਲੈ ਕੇ ਆਉਂਦੇ?
ਅੱਛਾ
ਉਹਨਾਂ ਨੇ ਉਹ ਮੈਡੀਕਲ ਦਾ ਨਾਂ ਲਿਆ।
ਅੱਛਾ।
ਸਿਰਫ ਉਹਦੇ ਵਿੱਚ ਉਹਨਾਂ ਨੇ ਮਹਿੰਦਰਪਾਲ ਲੂੰਬਾ ਨੇ ਜਿਹੜੀ ਪਹਿਲਾਂ ਵੀਡੀਓ ਬਣਾਈ ਆ ਗੁਰੂ ਘਰ ਦੇ ਵਿੱਚ, ਉਹ ਵੀ ਤੇ ਇਹ ਵੀ ਬਲਰ ਕਰਕੇ ਜਿਹੜੀ ਆਇਡੈਂਟੀਫਾਈ ਆ ਜਾਂ ਲੀਗਲ ਕਾਨੂੰਨ ਆ YouTube ਤੇ Facebook ਦਾ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਕਿਸੇ ਤਰ੍ਹਾਂ ਦਾ ਕੋਈ ਪਰਚਾ ਨਹੀਂ ਪੈ ਸਕਦਾ। ਹਾਲੇ ਵੀ ਉਹ ਵੀਡੀਓ ਉਹਨਾਂ ਦੇ Facebook account ਤੇ ਪਈ ਹੈ, ਤੁਸੀਂ ਵੀ ਦੇਖ ਸਕਦੇ ਹੋ ਵੀਡੀਓ। ਅੱਛਾ, ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਫਿਰ ਉਹਨਾਂ ਨੇ ਮੋਗੇ ਦੇ ਨਾਲ ਇੱਕ ਸਰਕਾਰੀ ਸੈਂਟਰ ਵੀ ਨਸ਼ਾ ਛਡਾਓ, ਉੱਥੇ ਕੁੜੀ ਨੂੰ ਲੈ ਕੇ ਵੀ ਗਏ। ਫਿਰ ਉਹਨਾਂ ਨੇ ਸੰਬੰਧਿਤ ਅਧਿਕਾਰੀ ਹੈ ਮਾਨਯੋਗ ਐਸਐਚਓ, ਉਹਦੇ ਵੀ ਪੇਸ਼ ਕੀਤੀ ਕੁੜੀ।
ਅੱਛਾ।
ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਉਹਨੂੰ ਪਤਾ ਲੱਗਿਆ ਵੀ ਇਹਨਾਂ ਤੇ ਪਰਚਾ ਹੋਵੇਗਾ, ਤਾਂ ਫਿਰ ਇਹਨਾਂ ਦੇ ਇੱਕ ਗੱਠਜੋੜ ਨੇ ਇਹ ਕੀਤਾ ਕਿ ਉਹ ਜਿਹੜਾ ਪਰਚਾ ਸੀਗਾ ਮਹਿੰਦਰਪਾਲ ਲੂੰਬਾ, ਸੁਖਦੀਪ ਸਿੰਘ ਭੰਮ ਤੇ ਉਲਟ ਉਹਨਾਂ ਦੇ ਨਸ਼ੇ ਦਾ ਤੇ ਸਤਾਰਾਂ ਸਾਲ ਤੋਂ ਨਾਬਾਲਗ ਲੜਕੀ ਦਾ ਬਲਾਤਕਾਰ ਦਾ ਪਰਚਾ, ਜਿਹੜੇ ਦੋਹਾਂ ਤੇ ਨਜਾਇਜ਼ ਇੱਕ ਝੂਠਾ ਪਰਚਾ ਪਾਤਾ।
ਅੱਛਾ, ਬਲਾਤਕਾਰ ਦਾ ਪਰਚਾ ਕਿਹੜੇ ਹਿਸਾਬ ਨਾਲ ਹੋ ਗਿਆ? ਕਿਉਂਕਿ ਤੁਸੀਂ ਤੁਹਾਡੇ ਦੱਸਣ ਮੁਤਾਬਕ ਉਹ ਤੇ ਨਸ਼ਾ ਛਡਵਾਉਣ ਗਏ ਸੀ, ਇਹ ਬਲਾਤਕਾਰ ਦਾ ਪਰਚਾ ਕਿਵੇਂ ਦਰਜ ਹੋ ਗਿਆ?
ਹਾਂਜੀ, ਇਹੀ ਤਾਂ ਸਭ ਸਵਾਲ ਆ, ਇਹੀ ਤਾਂ ਸਾਰਾ ਪੰਜਾਬ ਕੀ ਦੇਸ਼ਾਂ ਵਿਦੇਸ਼ਾਂ ਦੇ ਸਾਰੇ ਮਹਿੰਦਰਪਾਲ ਲੂੰਬਾ ਨੂੰ ਚਾਹਣ ਵਾਲੇ ਲੋਕ ਪੁੱਛਦੇ ਆ ਵੀ ਜਿਹੜੇ ਬੰਦੇ ਨੂੰ ਵੀਹ ਸਾਲ ਤੋਂ ਇੱਕੀ ਸਾਲ ਤੋਂ ਤਾਂ ਮੇਰਾ ਰਾਬਤਾ ਐਨਜੀਓ ਪ੍ਰਤੀ ਉਹਦੇ ਨਾਲ, ਵੀ ਜਿਹੜੇ ਬੰਦੇ ਨੇ ਸਮਾਜ ਸੇਵਾ ਪ੍ਰਤੀ ਆਪਣਾ ਘਰ ਲੁਟਾ ਲਿਆ, ਅੱਜ ਤੱਕ ਕਿਸੇ ਨੂੰ ਲੇਡੀਜ਼ ਤਾਂ ਕਿਸੇ ਬੰਦੇ ਨੂੰ ਟੱਚ ਕੀਤਾ, ਅੱਜ ਕੱਲ੍ਹ ਲੜਾਈ ਨਹੀਂ ਕਿਸੇ ਦੀ, ਪੜ੍ਹਾਈ ਨਹੀਂ ਗਈ, ਵੀ ਉਹ ਬੰਦਾ ਇਹ ਜਿਹਾ ਕੰਮ ਕਿਵੇਂ ਕਰ ਸਕਦਾ। ਫਿਰ ਤੁਸੀਂ ਇਹ ਵੇਖੋ, ਉਹਨਾਂ ਨੇ ਢੰਗ ਤਰੀਕਾ ਇਹ ਵਰਤਿਆ ਮੈਡੀਕਲ ਨੂੰ ਬਚਾਉਣ ਵਾਸਤੇ ਤੇ ਉਹ ਜਿਹੜੀ ਮਨਜੀਤ ਕੌਰ ਹੈ ਉਹਨੂੰ ਬਚਾਉਣ ਦੀ ਖਾਤਰ।
ਅੱਛਾ। ਹੂੰ।
ਫਿਰ ਉਹਨਾਂ ਨੇ ਇੱਕ ਮਹਿੰਦਰਪਾਲ ਲੂੰਬਾ ਦੇ ਕਹਿਣ ਦੇ ਮੁਤਾਬਕ ਇੱਕ ਰਿਪੋਰਟ ਤਿਆਰ ਕੀਤੀ, ਮਾਨਯੋਗ ਮਹਿਲਾ ਕਮਿਸ਼ਨ ਨੂੰ ਇੱਕ ਰਿਪੋਰਟ ਬਣਾ ਕੇ ਭੇਜੀ। ਉਹਨਾਂ ਦੇ ਮਾਨਯੋਗ ਡੀਐਸਪੀ ਦੇ ਕਹਿਣ ਦੇ ਮੁਤਾਬਕ ਇਹ ਹੈ ਕਿ ਉਹਨਾਂ ਨੇ ਸਾਨੂੰ ਆਪ ਆਫਰ ਕੀਤੀ ਵੀ ਤੁਸੀਂ ਇਹ ਥਾਣੇ ਦੇ ਵਿੱਚ ਜਾ ਕੇ ਮਾਨਯੋਗ ਐਸਡੀਐਮ ਦੇ ਜਾ ਕੇ ਇਹਨਾਂ ਦੇ ਬਿਆਨ ਦਰਜ ਕਰਾਓ।
ਅੱਛਾ।
ਉਹਨਾਂ ਨੇ ਡੀਐਸਪੀ ਸਾਹਿਬ ਦੀ ਜਿਹੜੀ ਮਾਨਯੋਗ ਐਸਐਚਓ ਦੀ ਇੱਕ ਰਿਕਾਰਡਿੰਗ ਵੀ ਹੈਗੀ ਉਹਨਾਂ ਕੋਲ, ਐਸਐਚਓ ਸਾਹਿਬ ਕਹਿ ਰਹੇ ਵੀ ਜੋ ਵੀ ਇਹ ਪਰਚਾ ਦਰਜ ਹੋਇਆ ਮਾਨਯੋਗ ਮਹਿਲਾ ਕਮਿਸ਼ਨ ਦੇ ਰਿਪੋਰਟ ਤੇ ਦਰਜ ਹੋਇਆ। ਉਸ ਤੋਂ ਬਾਅਦ ਪਤਾ ਇਹ ਲੱਗਦਾ ਕਿ ਜਦੋਂ ਅਦਾਲਤ ਦੇ ਵਿੱਚ ਇੱਕ ਸੌ ਚੌਂਹਠ ਦੇ ਬਿਆਨ ਆਪਾਂ ਜਿਹੜੇ ਵੇਖਦੇ ਹਾਂ, ਉਹਦੇ ਵਿੱਚ ਮਾਨਯੋਗ ਮਹਿਲਾ ਕਮਿਸ਼ਨ ਨੇ ਕਿਸੇ ਵੀ ਤਰ੍ਹਾਂ ਦੀ ਨਾ ਮਹਿੰਦਰਪਾਲ ਲੂੰਬੇ ਦੀ ਵੀਡੀਓ ਦੀ ਗੱਲ ਕੀਤੀ ਹੈ ਵੀ ਉਹਨੇ ਵੀਡੀਓ ਵਾਇਰਲ ਕੀਤੀ ਹੈ, ਨਾ ਕੋਈ ਬਲਾਤਕਾਰ ਦੇ ਪਰਚੇ ਦੀ ਗੱਲ ਕੀਤੀ ਹੈ, ਨਾ ਕੋਈ ਨਸ਼ੇ ਦੀ ਗੱਲ ਕੀਤੀ ਹੈ।
ਹੂੰ।
ਇਹਨਾਂ ਨੇ ਗਿਣੀ ਮਿਥੀ ਸਾਜ਼ ਕਰਕੇ ਸਮਾਜ ਸੇਵੀ ਸੰਸਥਾ ਦਾ ਆਗੂ ਹੋਣ ਕਰਕੇ ਵੀ ਯੁੱਧ ਨਸ਼ਿਆਂ ਵਿਰੁੱਧ, ਵੀ ਯੁੱਧ ਨਸ਼ਿਆਂ ਵਿਰੁੱਧ ਨਹੀਂ ਗਾ ਤਾਂ ਯੁੱਧ ਆ ਜਿਹੜਾ ਨਸ਼ੇ ਛਡਾਉਣ ਵਾਲਿਆਂ ਵਿਰੁੱਧ ਹੈ, ਕਿਉਂਕਿ ਇੱਕ ਪੰਜਾਬ ਸਰਕਾਰ ਦੀ ਇੱਕ ਮੈਂ ਤਾਂ ਇਹ ਸਮਝਦਾ ਚਾਲ ਹੀ ਹੈ ਵੀ ਜਿਹੜੇ ਲੋਕ ਵੱਡੇ ਤਸਕਰ ਹੈ, ਦੋ ਕੁ ਸਾਲ ਰਹਿ ਗਏ, ਡੇਢ ਸਾਲ ਨੂੰ ਵੋਟਾਂ ਜਾਣੀਆਂ, ਇਹਨਾਂ ਦਾ ਮਸਲਾ ਇਹ ਆ ਵੀ ਵੱਡੇ ਤਸਕਰਾਂ ਦੇ ਜਿਹੜੇ ਛੋਟੇ ਨਸ਼ਾ ਖਾਣ ਵਾਲੇ ਲੋਕ ਆ ਉਹਨਾਂ ਦੇ ਘਰ ਢਾਹ ਦਿਓ ਤੇ ਜਿਹੜੇ ਵੱਡੇ ਤਸਕਰ ਉਹਨਾਂ ਰਾਬਤਾ ਬਣਾ ਲਿਓ, ਕਿਉਂਕਿ ਚੋਣਾਂ ਦੇ ਵਿੱਚ ਉਹਨੂੰ ਪੈਸਾ ਵੀ ਚਾਹੀਦਾ ਨਾ।
ਹੂੰ। ਅੱਛਾ, ਉਹ ਮਾਨ ਸਾਹਿਬ ਕਹਿੰਦੇ ਆ, ਉਹ ਤਾਂ ਕਹਿੰਦੇ ਜੇ ਕੋਈ ਪੁਲਿਸ ਵਾਲਾ ਕੰਮ ਕਰਦਾ, ਜੇ ਕੋਈ ਅਫਸਰ ਕੰਮ ਕਰਦਾ, ਅਸੀਂ ਤੇ ਉਹ ਵੀ ਜੇਲ੍ਹਾਂ 'ਚ ਤੁੰਨ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਇੱਕ ਥਾਰ ਵਾਲੀ ਬੀਬੀ ਫੜੀ ਹੈ।
ਹੂੰ ਤੇ ਥਾਰ ਵਾਲੀ ਬੀਬੀ ਦੀ ਕਿਹੜਾ ਕੋਠੀ ਢਹਿ ਗਈ ਹੈ ਬਾਈ ਜੀ? ਹੁਣ ਇਹ ਗੱਲ ਤਾਂ ਇਹੀ ਹੈ ਵੀ ਉਹ ਜਿਹੜੇ ਤੁਸੀਂ ਵੇਖ ਲਓ, ਵੀਡੀਓ 'ਚ ਵੇਖ ਲਓ, ਤੁਹਾਨੂੰ ਚਲੋ ਠੀਕ ਹੈ, ਪਹਿਲੀ ਗੱਲ ਤਾਂ ਇਹ ਆ ਵੀ ਉਹਨਾਂ ਕੰਧਾਂ ਤੇ ਪਲਾਸਟਰ ਨਹੀਂ ਹੋਇਆ ਜਿਹੜੀਆਂ ਕੰਧਾਂ ਢਹਿ ਰਹੀਆਂ, ਘਰ ਦੇ ਢਹਿ ਰਹੇ। ਜੇਕਰ ਇਹ ਪਲਾਸਟਰ ਹੋਇਆ ਵੀ ਹੈ ਤਾਂ ਤੁਹਾਨੂੰ ਦੋ ਦੋ ਤਿੰਨ ਤਿੰਨ ਮਰਲੇ ਦੇ ਘਰ ਦਿਸਣਗੇ। ਜਿਹੜੀ ਦੋ ਕਰੋੜ ਦੀ ਕੋਠੀ ਬੀਬੀ ਦੀ ਹੈ, ਅਮਨਦੀਪ ਕੌਰ, ਜਿਹੜੀ ਇੱਥੋਂ ਚੱਕ ਫਤਿਹ ਸਿੰਘ ਵਾਲੇ ਦੀ ਹੈ, ਬਠਿੰਡੇ ਰਹਿੰਦੀ ਸੀ, ਫਿਰ ਬਲਡੋਜ਼ਰ ਉਹਦੇ 'ਚ ਚੱਲੇ, ਬਲਡੋਜ਼ਰ ਉਸ ਤੇ ਚੱਲੇ ਜਿਹੜਾ ਮੈਡੀਕਲ ਵਾਲੇ ਨੇ ਜਿਹੜੀ ਇਹ ਕੁੜੀ ਹੈ ਕੋਟ ਈਸੇ ਖਾਂ ਦੀ ਦੋਸ਼ ਲਾਏ ਜੀ ਤੇ ਬਲਡੋਜ਼ਰ ਉਹਦੇ ਘਰ ਤੇ ਚੱਲੇ ਜਿਹੜੀ ਮਨਜੀਤ ਕੌਰ ਨੇ ਇਹਨੂੰ ਨਸ਼ੇ ਤੇ ਲਾਇਆ, ਸਰੀਰਕ ਸ਼ੋਸ਼ਣ ਕਰਾਉਂਦੀ ਹੈ, ਬਲਡੋਜ਼ਰ ਉਹਦੇ ਤੇ ਚੱਲੇ ਜਿਹੜੀ ਐਸਐਚਓ ਨੇ ਨਜਾਇਜ਼ ਪਰਚਾ ਪਾਇਆ, ਬਲਡੋਜ਼ਰ ਉਸ ਡੀਐਸਪੀ ਅਮਨਦੀਪ ਸਿੰਘ ਤੇ ਚੱਲੇ ਜਿਹਨੇ ਨਜਾਇਜ਼ ਬਲਾਤਕਾਰ ਦਾ ਪਰਚਾ ਪਾਇਆ।
ਹੂੰ, ਬਠਿੰਡੇ ਰਹਿੰਦੀ ਹੈ ਜਿਹੜੀ।
ਜੇਕਰ ਆਪਾਂ ਮੰਨਦੇ ਹਾਂ ਵੀ ਉਸ ਕੁੜੀ ਦਾ ਅਕਸ ਆ ਜਿਹੜਾ ਇੱਜ਼ਤ ਖਰਾਬ ਹੋਈ ਹੈ ਤੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਤੇ ਨਜਾਇਜ਼ ਪਰਚਾ ਪਾਇਆ ਉਹਨਾਂ ਦੀ ਇੱਜ਼ਤ ਨਹੀਂ ਖਰਾਬ, ਉਹਨਾਂ ਦੀ ਇੱਜ਼ਤ ਨਹੀਂ, ਇੱਜ਼ਤ ਤਾਂ ਸਭ ਦੀ ਇੱਕੋ ਜਿਹੀ ਹੁੰਦੀ।
ਅੱਛਾ। ਕੀ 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 ਰਾਜੂ ਬਾਈ, ਤੁਹਾਨੂੰ ਲੱਗਦਾ ਹੈ ਵੀ ਪੁਲਿਸ ਇੰਨੀ ਵਿਹਲੀ ਹੈ ਕਿਸੇ ਤੇ ਨਜਾਇਜ਼ ਪਰਚੇ ਪਾ ਦੇ? ਪੁਲਿਸ ਵਿਹਲੀ ਹੈ, ਕਿਵੇਂ ਦੇਖਦੇ ਹੋ?
ਵੇਖੋ ਜੀ, ਜਿਹੜੀ ਪੁਲਿਸ ਹੈ ਉਹ ਨਜਾਇਜ਼ ਪਰਚੇ ਪਾਉਣ ਵਾਸਤੇ ਵਿਹਲੀ ਹੈ, ਕੋਈ ਅਸਲੀ ਪਰਚਾ ਤਾਂ ਪੈਂਦਾ ਨਹੀਂ ਕਿਸੇ ਤੇ, ਜਿਹੜਾ ਪਰਚਾ ਪੈਣਾ ਉਹਦਾ ਕਿਸੇ ਤੇ ਪੈਂਦਾ ਨਹੀਂ।
ਅੱਛਾ।
ਪੁਲਿਸ ਨਜਾਇਜ਼ ਪਰਚੇ ਪਾਉਣ ਤੇ ਵਿਹਲੀ ਹੈ।
ਹੂੰ
ਕਿਉਂਕਿ ਮੈਂ ਤੁਹਾਨੂੰ ਇੱਕ ਘਟਨਾ ਦੱਸਦਾ ਕਿ ਪਿੱਛੇ ਜੇ ਇੱਕ ਦੋ ਹਜ਼ਾਰ ਸੱਤ ਨਾ ਮੋਗੇ ਦਾ ਸੈਕਸ ਸਕੈਂਡਲ ਸੀਗਾ, ਤੇ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਮਾਨਯੋਗ ਸਾਡੇ ਡੀਐਸਪੀ ਰਮਨਦੀਪ ਸਿੰਘ ਤੇ ਮਾਨਯੋਗ ਐਸਐਚਓ ਨੂੰ ਇਹ ਕੰਧ ਤੇ ਲਿਖਿਆ ਪੜ੍ਹ ਲੈਣ ਤੇ ਆਉਣ ਵਾਲਾ ਸਮਾਂ ਦੱਸੂਗਾ ਵੀ ਕੋਰੇ ਕੁੱਜੇ ਦੇ ਵਿੱਚ ਫੁੱਲ ਪੈਂਦੇ ਕਿਹਦੇ ਆ।
ਹੂੰ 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 ਅੱਛਾ।
ਇਹ ਜਿਉਂਦੀ ਜਾਗਦੀ ਮਿਸਾਲ ਹੈ।
ਹੂੰ
ਬੜੇ ਤਿੰਨ ਚਾਰ ਕ ਕਾਫੀ ਲੰਬੇ ਸਮੇਂ ਤੋਂ, ਇੱਕ ਤੀਹ ਸਾਲਾ, ਅਠਾਈ ਸਾਲਾ, ਤੇਤੀ ਸਾਲਾ ਲਾ ਲਓ, ਜਾਂ ਦੋ ਹਜ਼ਾਰ ਸੱਤ ਤੋਂ ਮੋਗੇ ਦਾ ਸਕੈਂਡਲ ਕਾਂਡ ਹੋਇਆ, ਜਿਹਦੇ ਵਿੱਚ ਮਾਨਯੋਗ ਸਾਡੇ ਮੰਤਰੀ ਸੀ ਜਥੇਦਾਰ ਤੋਤਾ ਸਿੰਘ, ਬਲਜਿੰਦਰ ਸਿੰਘ ਦਾ ਨਾਮ ਵਿੱਚ ਆਉਂਦਾ ਸੀ, ਇੱਕ ਉੱਥੋਂ ਦਾ ਸਿਰਕੱਢ ਆਗੂ ਹੋਰ ਸੀ ਉਹਦਾ ਨਾਮ ਆਉਂਦਾ ਸੀ। ਪਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਇਸੇ ਤਰ੍ਹਾਂ ਹੀ ਜਿਹੜੇ ਨਜਾਇਜ਼ ਮੁੰਡਿਆਂ ਦੇ ਮੁਕਾਬਲੇ ਬਣਾ ਕੇ ਮੁੰਡੇ ਮਾਰੇ ਸੀ ਐਸਐਸਪੀ ਨੇ ਜਾਂ ਡੀਐਸਪੀ ਵਰਗ ਹੋਰ ਸੀ, ਉਹਦੇ ਵਿੱਚ ਵੀ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਹੈ। ਪਿੱਛੇ ਜੇ ਮਾਨਕੋਟ ਹਾਈ ਕੋਰਟ ਦਾ ਆਇਆ ਤੇ ਸੀਬੀਆਈ ਦੀ ਅਦਾਲਤ ਨੇ ਜਿਹੜੇ ਇਹ ਦੋ ਹਜ਼ਾਰ ਸੱਤ ਵਾਲੇ ਸਕੈਂਡਲ ਵਾਲੇ ਆ ਉਹ ਟੰਗੇ ਆ। ਉਹਨਾਂ ਦੇ ਵਿੱਚ ਕੀ ਹੋਇਆ, ਬਲਜਿੰਦਰ ਸਿੰਘ ਬਰਾੜ ਜਥੇਦਾਰ ਤੋਤਾ ਸਿੰਘ ਦਾ ਲੜਕਾ ਉਹ ਵੀ ਨਿਕਲ ਗਿਆ, ਰਾਜਨੀਤਿਕ ਬੰਦੇ ਸਾਰੇ ਨਿਕਲ ਗਏ।
ਅੱਛਾ।
ਜਿਹੜੀ ਗਾਜ ਡਿੱਗੀ ਹੈ ਉਹ ਗਾਜ ਡਿੱਗੀ ਹੈ ਜਿਹੜੇ ਪ੍ਰਸ਼ਾਸਨਿਕ ਦੇ ਅਧਿਕਾਰੀ ਹੈ।
ਜੀ।
ਪਰ ਮੈਂ ਦੱਸਣਾ ਚਾਹੁੰਦਾ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮਹਿੰਦਰਪਾਲ ਲੂੰਬਾ ਜਿਹੜਾ ਵੀ ਇਹ ਟਿਕ ਕੇ ਬੈਠਣ ਵਾਲਾ ਨਹੀਂ, ਵੀ ਇਹ ਹੁਣ ਸਮਾਂ ਦੱਸੂਗਾ। ਉਹੀ ਗੱਲ ਆ ਵੀ ਕੋਰੇ ਕੁੱਜੇ ਦੇ ਵਿੱਚ ਫੁੱਲ ਕਿਹਦੇ ਪੈਂਦੇ ਆ, ਵੀ ਤੁਸੀਂ ਵੀ ਆਪਣੀਆਂ ਜਿਹੜੀਆਂ ਸਜ਼ਾਵਾਂ ਲੈਣ ਦੇ ਲਈ, ਕਿਉਂਕਿ ਇਹ ਸਿਰਫ ਇੱਦਾਂ ਨਹੀਂਗਾ ਵੀ ਤੁਸੀਂ ਕਿਸੇ ਦੇ ਨਜਾਇਜ਼ ਪਰਚੇ ਪਾ ਕੇ ਸਟਾਰ ਲਾ ਲਓ, ਪਰਮਾਤਮਾ ਨੇ ਤੁਹਾਨੂੰ ਘੁੰਮਣ ਵਾਲੀ ਕੁਰਸੀ ਤੇ ਬਹਾਇਆ ਤੇ ਥੋੜਾ ਜਿਹਾ ਇਨਸਾਫ ਕਰਨਾ ਚਾਹੀਦਾ।
ਹੂੰ ਜੀ।
ਇੱਥੇ ਹੋਰ ਵੇਖਣ ਨੂੰ ਜਿਹੜੀ ਗੱਲਬਾਤ ਆ ਰਹੀ ਹੈ ਨਾ, ਜਿਹੜੀ ਔਰਤ ਆ ਨਾ ਸਾਡੇ ਸਮਾਜ ਦੀ ਰੀੜ੍ਹ ਦੀ ਹੱਡੀ ਆ, ਸਤਿਕਾਰਯੋਗ ਆ। ਬਈ ਇਹਦਾ ਸਾਡਾ ਸਮਾਜ ਸੇਵੀ ਸੰਸਥਾ ਦਾ ਫਰਜ਼ ਬਣਦਾ ਵੀ ਅਸੀਂ ਕਦੇ ਔਰਤ ਦੀ ਸ਼ਾਨ ਦੇ ਖਿਲਾਫ ਨਹੀਂ ਬੋਲੇ, ਪਰ ਕਿਤੇ ਨਾ ਕਿਤੇ ਮੈਂ ਮਹਿਸੂਸ ਕਰ ਰਿਹਾ ਜਿਹੜੀ ਉੱਥੇ ਮਾਨਯੋਗ ਐਸਐਚਓ ਸਾਡੀ, ਉਹ ਵੀ ਸੁਨੀਤਾ ਬਾਵਾ ਨੇ, ਉਹ ਵੀ ਔਰਤ ਹੈ, ਪਰ ਵੇਖਣ 'ਚ ਇਹ ਗੱਲ ਹੈ ਵੀ ਔਰਤ ਹੀ ਔਰਤ ਦੀ ਦੁਸ਼ਮਣ ਬਣ ਗਈ।
ਹੂੰ ਅੱਛਾ, ਕਾਰਨ ਬਾਈ ਕਿਹੜੀ ਗੱਲੋਂ?
ਔਰਤ ਔਰਤ ਨੇ ਹੀ ਔਰਤ ਨੂੰ ਇਨਸਾਫ ਨਹੀਂ ਦਿੱਤਾਗਾ।
ਅੱਛਾ।
ਜਿਹੜੀ ਦੋ ਸਾਲ ਤੋਂ ਸਰੀਰਕ ਸ਼ੋਸ਼ਣ ਹੋ ਰਿਹਾ, ਔਰਤ ਹੈ ਜਿਹੜੀ ਉਸ ਔਰਤ ਦੇ ਨਾਲ ਖੜ ਗਈ ਜਿਹੜੀ ਸਰੀਰਕ ਸ਼ੋਸ਼ਣ ਕਰਵਾ ਰਹੀ ਸੀ।
ਹੂੰ ਹੂੰ
ਪਰ ਮੈਂ ਇਸੇ ਤਰ੍ਹਾਂ ਜਿਹੜੇ ਸਾਡੇ ਮਾਨਯੋਗ ਐਸਪੀ ਹੈੱਡਕੁਆਟਰ ਬਾਲਕ੍ਰਿਸ਼ਨ ਸਿੰਗਲਾ ਜੀ ਹੈ, ਉਹਨਾਂ ਨੇ ਮੁੱਦਾ ਇੱਥੋਂ ਸ਼ੁਰੂ ਹੋਇਆ ਸੀ, ਉੱਥੋਂ ਦਾ ਇੱਕ ਨਸ਼ਾ ਤਸਕਰ ਹੈ, ਉਹਦੇ ਪ੍ਰਤੀ ਮਹਿੰਦਰਪਾਲ ਲੂੰਬਾ ਨੇ ਇੱਕ ਸਾਲ ਪਹਿਲਾਂ ਮਾਨਯੋਗ ਡੀਜੀਪੀ ਨੂੰ ਐਪਲੀਕੇਸ਼ਨ ਪਾਈ ਸੀ।
ਹੂੰ ਹੂੰ
ਉਹ ਐਪਲੀਕੇਸ਼ਨ ਦੀ ਜਿਹੜੀ ਇਨਕੁਆਰੀ ਆ ਸਾਲ ਬਾਅਦ ਹੁਣ ਆਈ।
ਅੱਛਾ।
ਜਦੋਂ ਐਸਪੀ ਸਾਲ ਬਾਅਦ ਆਈ ਐਸਪੀ ਹੈੱਡਕੁਆਟਰ ਬਾਲਕ੍ਰਿਸ਼ਨ ਸਿੰਗਲਾ ਕੋਲੇ, ਉਹਨਾਂ ਨੇ ਸੁਖਦੀਪ ਸਿੰਘ ਭੰਮ ਤੇ ਮਹਿੰਦਰਪਾਲ ਲੂੰਬਾ ਨੂੰ ਸੱਦਿਆ, ਉਹਨਾਂ ਨੂੰ ਆਖਿਆ ਵੀ ਤੁਸੀਂ ਜਿਹੜੀ ਦਰਖਾਸਤ ਆ ਵਾਪਸ ਲੈ ਲਓ।
ਹੂੰ ਅੱਛਾ
ਪਰ ਮਹਿੰਦਰਪਾਲ ਲੂੰਬਾ ਨੇ ਤੇ ਸੁਖਦੀਪ ਸਿੰਘ ਭੰਮ ਨੇ ਉਹ ਦਰਖਾਸਤ ਲੈਣ ਤੋਂ ਇਨਕਾਰ ਕਰਤਾ। ਉਹ ਕਹਿੰਦੇ ਵੀ ਜੇ ਤੁਸੀਂ ਦਰਖਾਸਤ ਵਾਪਸ ਨਹੀਂ ਲੈਣੀ ਤੇ ਫਿਰ ਭਾਈ ਤੁਸੀਂ ਆਪਦਾ ਵੇਖ ਲਓ ਕਿਵੇਂ ਹੋਊ। ਉਹਦਾ ਨਤੀਜਾ ਜਿਹੜਾ ਇਹ ਭੁਗਤਣਾ ਪਿਆ।
ਅੱਛਾ।
ਤੇ ਪਰ ਚਲੋ ਆਪਾਂ ਇਹ ਆਮ ਸੁਣਿਆ ਸੀਗਾ ਵੀ ਮਰਦ ਤਾਂ ਇਦਾਂ ਕਰਕੇ ਇਹੋ ਜਿਹੀਆਂ ਗੱਲਾਂ ਕਰ ਜਾਂਦੇ ਆ, ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਔਰਤ ਹੀ ਇੱਥੇ ਔਰਤ ਦੀ ਜਿਹੜੀ ਦੁਸ਼ਮਣ ਬਣ ਗਈ।
ਪਰ ਸੋਸ਼ਲ ਮੀਡੀਆ ਤੇ ਤਸਵੀਰਾਂ ਵਾਇਰਲ ਹੁੰਦੀਆਂ, ਵੀਡੀਓ ਵਾਇਰਲ ਹੁੰਦੀਆਂ, ਐਸਐਚਓ ਤਾਂ ਬੜੇ ਤਰੀਕੇ ਦੇ ਨਾਲ ਕੰਮ ਕਰਦੇ ਨੇ, ਬੜੇ ਨੇਕ ਕੰਮ ਕਰਦੇ ਨੇ, ਨਿਆਂ ਨਿਆਂ ਦੇ ਪੁੰਜ ਕਹਿ ਲਈਏ, ਬਹੁਤ ਵਧੀਆ ਕੰਮ ਕਰਦੇ ਨੇ।
ਇਹ ਬਸ ਸਿਰਫ ਤਸਵੀਰਾਂ ਹੀ ਆ ਜੀ, ਵੀਡੀਓ ਜਾਂ ਰੀਲਾਂ, ਉਹਦਾ ਜਿਹਦੀ ਮਰਜ਼ੀ ਬਣਾ ਕੇ ਪਾ ਦਿਓ। ਹੋਰ ਨਸ਼ਾ ਤਸਕਰ ਬਥੇਰੇ ਨੇ ਇੱਥੇ, ਠੀਕ ਹੈ ਨਾ, ਬਥੇਰੇ ਪਾਈ ਜਾਂਦੇ ਆ। ਉਹਦਾ ਜਦੋਂ ਆਪਾਂ ਖੁਦੋਂ ਨੂੰ ਫਰੋਲਾਂਗੇ ਨਾ, ਵਿੱਚੋਂ ਕੀ ਨਿਕਲਦਾ ਪਤਾ ਤਾਂ ਫੇਰ ਲੱਗਦਾ। ਤੁਸੀਂ ਰੀਲਾਂ ਦੀ ਗੱਲ ਕਰੀ ਨਾ, ਪੰਜਾਬ ਪੁਲਿਸ ਦਾ ਮਤਲਬ ਇਹ ਆ ਸਭ ਤੋਂ ਪਹਿਲਾਂ ਆ ਕੇ ਰੀਲ ਬਣਾਉਣੀ, ਰੀਲਾਂ ਪਾਉਣੀਆਂ।
ਹੂੰ
ਇੱਥੋਂ ਬਠਿੰਡੇ ਵਾਲੀ ਬੀਬੀ ਵੀ ਰੀਲਾਂ ਪਾਉਂਦੀ ਹੁੰਦੀ ਸੀ, ਤੇ ਮੇਰੇ ਸੁਣਨ ਦੇ ਵਿੱਚ ਆਇਆ ਵੀ ਮਾਨਯੋਗ ਐਸਓ ਸੁਨੀਤਾ ਬਾਵਾ ਵੀ ਰੀਲਾਂ ਪਾਉਂਦੀ ਆ।
ਹੂੰ
ਬਸ ਰੀਲਾਂ ਤੱਕ ਹੀ ਸੀਮਿਤ ਰਹਿ ਗਏ ਇਹਨਾਂ ਨੂੰ ਲੋਕਾਂ ਦੇ, ਚਾਹੇ ਮਰੇ ਕੋਈ ਜੀਵੇ ਸੁਥਰਾ ਘੋਲ ਪਤਾਸੇ ਪੀਵੇ।
ਹੂੰ
ਇੰਨੇ ਤਾਂ ਇਹ ਗੱਲ ਹੈ, ਜਿਹੜੀਆਂ ਤਨਖਾਹਾਂ ਤਨਖਾਹਾਂ ਮਿਲੀ ਜਾਂਦੀਆਂ, ਚਾਹੇ ਨਜਾਇਜ਼ ਪਰਚਾ ਪਾ ਦਿਓ, ਚਾਹੇ ਸਹੀ ਪਾ ਦਿਓ, ਚਾਹੇ ਰੀਲਾਂ ਬਣਾ ਲਓ, ਤਨਖਾਹਾਂ ਤੱਕ ਸੀਮਿਤ, ਖਜ਼ਾਨੇ ਨੂੰ ਚੂਨਾ ਇੱਕ।
ਹੂੰ ਬਾਈ ਹੁਣ ਅੱਛਾ, ਤਾਂ ਬਾਈ ਹੁਣ ਜਿਸ ਬਾਈ ਤੇ ਪਰਚਾ ਹੋਇਆ, ਮਹਿੰਦਰਪਾਲ ਜੀ ਤੇ ਪਰਚਾ ਹੋਇਆ, ਤਾਂ ਹੁਣ ਉਹ ਕਿੱਥੇ ਹੈ?
ਇਸ ਵਕਤ ਉਹ ਜੀ ਘਰੋਂ ਬੇਘਰ ਹੈ, ਜਿਹੜੇ ਹਿਸਾਬ ਨਾਲ ਉਹਨਾਂ ਤੇ ਪਰਚਾ ਪਾਇਆ ਗਿਆ ਤੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ, ਮਿਲ ਜਿਹੜੀ ਜਾਣਕਾਰੀ ਮਿਲਦੀ ਹੈ, ਉਹਨਾਂ ਨੇ ਵੀ ਇੱਕ ਆਪਦੀ ਪੋਸਟ ਸ਼ੇਅਰ ਕੀਤੀ ਹੈ, ਵੀਡੀਓ ਸ਼ੇਅਰ ਕੀਤੀ ਹੈ ਵੀ ਜੇਕਰ ਸਾਨੂੰ ਪੁਲਿਸ ਫੜ ਲੈਂਦੀ ਹੈ, ਜਿਹੜੇ ਪਰਚੇ ਸਾਡੇ ਤੇ ਪਏ ਬੜੇ ਭਿਆਨਕ ਪਰਚੇ, ਤਿੰਨ ਸਾਲ ਸਾਡੀ ਹੈ ਜਿਹੜੀ ਉਹ ਜ਼ਮਾਨਤ ਨਹੀਂ ਹੋਵੇਗੀ।
ਹੂੰ
ਬੜਾ ਭਿਆਨਕ ਪਰਚਾ ਪਾਇਆ ਉਹਨਾਂ ਤੇ।
ਤਾਂ
ਪਰ ਇੱਕ ਗੱਲ ਮੈਂ ਹੋਰ ਇੱਥੇ ਕਹੂੰਗਾ, ਵੀ ਮਹਿੰਦਰਪਾਲ ਲੂੰਬਾ ਤਕਰੀਬਨ ਵੀਹ ਸਾਲ ਤੋਂ ਇੱਕੀ ਸਾਲ ਤੋਂ ਮੇਰਾ ਰਾਬਤਾ ਨਾ ਲੋਕਾਂ ਦੇ ਲਈ, ਲੋਕਾਂ ਦੀਆਂ ਧੀਆਂ ਭੈਣਾਂ ਲਈ। ਕੋਈ ਮਹਿੰਦਰਪਾਲ ਲੂੰਬਾ ਆਪਾਂ ਲੂੰਬੇ ਤੇ ਜਿਹੜਾ ਪਰਚਾ ਪੈ ਰਿਹਾ, ਉਹਦਾ ਕੋਈ ਆਪਣੀ ਨਿੱਜੀ ਲੜਾਈ ਨਹੀਂ, ਇਹ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਖਾਤਰ ਲੜਾਈ ਲੜਦਾ। ਤੇ ਮਹਿੰਦਰਪਾਲ ਲੂੰਬਾ ਦੇ ਨਾਲ ਮੈਂ ਬੇਨਤੀ ਕਰਦਾ ਸਮੁੱਚੀਆਂ ਜਥੇਬੰਦੀਆਂ ਨੂੰ, ਰਾਜਨੀਤਿਕ, ਧਾਰਮਿਕ, ਸਮਾਜ ਸੇਵੀ, ਦੁਕਾਨਦਾਰਾਂ ਨੂੰ, ਗਰੀਬਾਂ ਨੂੰ, ਜਿੰਨੇ ਵੀ ਲੋਕ ਹੈਗੇ ਆ, ਵੀ ਮਹਿੰਦਰਪਾਲ ਲੂੰਬਾ ਦੇ ਨਾਲ ਖੜਨਾ ਚਾਹੀਦਾ। ਇੱਕ ਕਹਾਵਤ ਆਈ ਆ ਵੀ ਜਿਵੇਂ ਕਹਿੰਦੇ ਨਾ ਵੀ ਸ਼ਹੀਦ ਜੰਮੇ, ਭਗਤ ਸਿੰਘ ਜੰਮੇ, ਪਰ ਗੁਆਂਢੀਆਂ ਦੇ ਜੰਮੇ, ਸਾਡੇ ਨਾ ਜੰਮੇ। ਇਹੀ ਕਾਰਨ ਇਹ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਮਹਿਸੂਸ ਕਰ ਰਿਹਾ, ਜੇਕਰ ਮਹਿੰਦਰਪਾਲ ਲੂੰਬੇ ਦਾ ਲੋਕਾਂ ਨੇ ਸਾਥ ਨਾ ਦਿੱਤਾ, ਮਾਵਾਂ ਪੁੱਤ ਤਾਂ ਜੰਮਣਗੀਆਂ, ਪਰ ਇਹ ਕਿਹਾ ਕਰਨਗੀਆਂ ਸਮਾਜ ਸੇਵੀ ਨਾ ਜੰਮੇ, ਮੇਰਾ ਪੁੱਤ ਸਮਾਜ ਸੇਵੀ ਨਾ ਹੋਵੇ।
ਹੂੰ ਜੀ ਜੀ
ਵੀ ਇੱਕ ਸਮਾਜ ਸੇਵੀ ਆ ਜਿਹੜੇ, ਇੱਕ ਸਾਡੇ ਨਾ ਤੁਸੀਂ ਸੁਣਿਆ ਹੋਊਗਾ ਰਾਜੂ ਪੱਤੋ ਵਾਲਾ ਗੀਤਕਾਰ ਸੀਗਾ, ਉਹਨੇ ਇੱਕ ਗੀਤ ਲਿਖਿਆ ਸੀ, ਬੜੇ ਪਾਪੂਲਰ ਗੀਤ, ਸੁਪਰ ਹਿੱਟ ਗੀਤ ਹੈ।
ਅੱਛਾ।
ਉਹਨੇ ਇੱਕ ਗੀਤ ਲਿਖਿਆ ਸੀ, ਕਹਿੰਦਾ ਦੀਵਾ ਲੈ ਕੇ ਕੱਲੇ ਕੱਲੇ ਪਿੰਡ ਲੱਭ ਲਈ ਤੇ ਤੈਨੂੰ ਯਾਰ ਨਹੀਂ ਥਿਆਉਣਾ ਕਿਤੇ ਯਾਰ ਵਰਗਾ। ਤੇ ਫਿਰ ਦੀਵਾ ਲੈ ਕੇ ਸਾਨੂੰ ਜਿਹੜਾ ਸਮਾਜ ਸੇਵੀ ਲੱਭਣੇ ਪਿਆ ਕਰ, ਪਰ ਸਮਾਜ ਸੇਵੀ ਨਹੀਂ ਮਿਲਣਾ।
ਹੂੰ ਤਾਂ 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 ਵੀ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕੀ ਹੈ? ਕਿਉਂਕਿ ਬਹੁਤ ਸਾਰੇ ਅਫਸਰ ਤੁਹਾਡੇ ਮੁਤਾਬਕ ਕਹਿ ਲਈਏ ਠੀਕ ਨੇ, ਪਰ ਬਹੁਤ ਚੰਗੇ ਵੀ ਹੈ। ਕੀ ਕੀ ਕਹੋਗੇ, ਕੀ ਮੰਗ ਕੀ ਹੈ ਹੁਣ ਪ੍ਰਸ਼ਾਸਨ ਤੇ ਲੋਕਾਂ ਨੂੰ ਲੋਕਾਂ ਨੂੰ ਕੀ ਅਪੀਲ?
ਦੇਖੋ ਜੀ, ਵੇਖੋ ਜੀ, ਇਹ ਪਰਚੇ ਪਏ ਨੂੰ ਮੇਰਾ ਖਿਆਲ ਪੱਚੀ ਤੀਹ ਦਿਨ ਹੋ ਗਏ ਹਨਾ, ਤੇ ਜਿਹੜਾ ਪੰਜਾਬ ਦੇ ਵਿੱਚ ਕੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਹਾਹਾਕਾਰ ਮੱਚੀ ਹੋਈ ਹੈ।
ਅੱਛਾ
ਤੇ ਸੋ ਜਿਹੜਾ ਸਾਡਾ ਸੰਬੰਧਿਤ ਅਧਿਕਾਰੀ ਹੈ, ਪ੍ਰਸ਼ਾਸਨ ਆ ਜਾਂ ਪੰਜਾਬ ਦੇ ਮੁੱਖ ਮੰਤਰੀ ਹੈ, ਉਹ ਸਾਰਾ ਕੁਝ ਅੱਖਾਂ ਉੱਤੇ ਪੱਟੀ ਬੰਨ੍ਹ ਕੇ ਵੇਖ ਰਹੇ ਆ, ਨਜ਼ਾਰਾ ਦੇਖ ਰਹੇ, ਕੁੰਭਕਰਨ ਦੀ ਨੀਂਦ ਸੁੱਤੇ ਪਏ ਆ। ਸੋ ਮੈਂ ਰੂਰਲ ਐਨਜੀਓ ਕਲੱਬ ਐਸੋਸੀਏਸ਼ਨ ਦਾ ਆਗੂ ਹੋਣ ਕਰਕੇ ਹਨਾ, ਸੋ ਪੰਜਾਬ ਸਰਕਾਰ ਤੋਂ ਤੇ ਸੰਬੰਧਿਤ ਅਧਿਕਾਰੀਆਂ ਤੋਂ ਤੇ ਸਾਨੂੰ ਪੰਜਾਬ ਦੀ ਕਿਸੇ ਵੀ ਏਜੰਸੀ ਤੇ ਕੋਈ ਭਰੋਸਾ, ਯਕੀਨ, ਵਿਸ਼ਵਾਸ ਨਹੀਂ ਇਹ ਸਾਡੇ ਪੱਖ ਦੀ ਗੱਲ ਕਰਨਗੇ। ਮੈਂ ਮਾਨਯੋਗ ਸੀਬੀਆਈ ਤੋਂ ਜਾਂਚ ਦੀ ਇਹਦੀ ਮੰਗ ਕਰਦਾ। ਜੇਕਰ ਮਹਿੰਦਰਪਾਲ ਲੂੰਬਾ ਕਸੂਰ ਪਾਇਆ ਜਾਂਦਾ ਤਾਂ ਅਸੀਂ ਸਿਰ ਮੱਥੇ ਕਬੂਲ ਕਰਾਂਗੇ, ਉਹ ਤੇ ਪਰਚਾ ਪਾ ਦਾਂਗੇ।
ਜੀ।
ਪਰ ਇਹਨਾਂ ਦੀ ਜਿਹੜੀ ਗੱਲਬਾਤ ਆ, ਇਹਨਾਂ ਦੀ ਇਨਕੁਆਇਰੀ ਕਰੀ ਹੋਈ ਪੰਜਾਬ ਸਰਕਾਰ ਦੀ, ਚਾਹੇ ਬਾਅਦ ਚ ਕਰਦੇ ਆ ਚਾਹੇ ਹੁਣ ਕਰਨ, ਸਾਨੂੰ ਉਹ ਤੇ ਕੋਈ ਭਰੋਸਾ ਨਹੀਂ।
ਜੀ।
ਮੈਂ ਇਹ ਤੁਹਾਡੇ Safar television ਦੇ ਮਾਧਿਅਮ ਰਾਹੀਂ ਮੈਂ ਸੀਬੀਆਈ ਦੀ ਜਾਂਚ ਦੀ ਮੰਗ ਕਰਦਾ।
ਬਾਈ ਮਹਿੰਦਰਪਾਲ ਤੇ ਪਰਚਾ ਹੋਇਆ, ਲਾਸਟ ਸਵਾਲ ਕਰੂੰਗਾ, ਤੁਸੀਂ ਵੀ ਖੁੱਲ ਕੇ ਬੋਲ ਰਹੇ ਹੋ, ਪਰਚੇ ਤੋਂ ਡਰ ਨਹੀਂ ਲੱਗਦਾ ਹੂੰ
ਮੈਨੂੰ? ਦੇਖੋ ਜੀ, ਅੱਜ ਮੈਂ ਪੰਜ ਛੇ ਸਾਲ ਹੋ ਗਏ, ਪੰਜ ਸਾਲ ਸਾਲ ਹੋ ਗਏ ਆ, ਮੈਂ ਪਹਿਲਾਂ ਵੀ ਬੜੇ ਕੰਮ ਕੀਤੇ ਨੇ, ਪੰਜ ਸਾਲ ਸਾਲ ਤੋਂ ਮੈਂ ਸਟਾਪ ਹਾਂ, ਪਰ ਪੰਜ ਸੱਤ ਸਾਲਾਂ ਬਾਅਦ ਆ ਮੇਰਾ ਪਹਿਲਾ ਇੰਟਰਵਿਊ ਆ, ਜਾਂ ਕੱਲ੍ਹ ਜਿਹੜੀ ਡਿਜੀਟਲ ਮੀਡੀਆ ਕਲੱਬ ਨੇ ਹਾਲ ਸਿੰਘ ਮੀਟਿੰਗ ਕੀਤੀ, ਉਹ ਇੱਕ ਦੋ ਵਾਰੀ ਮੈਂ ਸਟੇਜਾਂ ਤੇ ਬੋਲਿਆ ਹੋਊਗਾ, ਕਿਉਂਕਿ ਦੋ ਪਰਚੇ ਇਸ ਤੋਂ ਪਹਿਲਾਂ ਮੇਰੇ ਤੇ ਪੈਣ ਵਾਲੇ ਸੀ, ਉਹ ਪ੍ਰਮਾਤਮਾ ਦੀ ਕਿਰਪਾ ਕਰਕੇ ਉਹ ਮੈਂ ਆਪਣੀ ਸੂਝ-ਬੂਝ ਦੇ ਨਾਲ ਨਿਕਲ ਗਿਆ।
ਹੂੰ
ਉਸ ਤੋਂ ਬਾਅਦ ਇਹ ਮਹਿਸੂਸ ਇਹ ਹੁੰਦਾ ਵੀ ਜਿਵੇਂ ਮਹਿੰਦਰਪਾਲ ਲੂੰਬਾ ਇੰਨੇ ਲੋਕਾਂ ਦੇ ਕੰਮ ਧੰਦੇ ਕੀਤੇ, ਲੋਕਾਂ ਸਾਰੇ ਪੰਜਾਬ ਨੂੰ ਖੜ ਜਾਣਾ ਚਾਹੀਦਾ ਸੀ, ਉਦੋਂ ਵੀ ਇਦਾਂ ਹੀ ਹੋਇਆ, ਮੇਰੇ ਨਾਲ ਕੋਈ ਖੜਿਆ ਨਹੀਂ, ਪਰ ਮੈਂ ਆਪਦੀ ਸੂਝ-ਬੂਝ ਦੇ ਨਾਲ ਨਿਕਲ ਗਿਆ। ਉਸ ਤੋਂ ਬਾਅਦ ਮੈਂ ਸਟਾਪ ਹੋ ਗਿਆ ਤੇ ਡਰਦੇ ਡੁਰਦੇ ਤਾਂ ਆਪਾਂ ਹੈ ਨਹੀਂ। ਪਰਮਾ ਬਾਕੀ ਆਪਾਂ ਕਿਹੜਾ ਕੋਈ ਮਹਿੰਦਰਪਾਲ ਲੂੰਬਾ ਦੇ ਨਜਾਇਜ਼ ਪਰਚਾ ਪਤਾ, ਉਹ ਕਿਹੜਾ ਬਲਾਤਕਾਰੀ ਹੈ?
ਸੰਬੰਧਕ ਜਿਹੜਾ ਮੀਡੀਆ ਲੋਕ ਹੈ ਉਹ ਕਹਿਣ, ਇਹਨਾਂ ਦਾ ਕੀ, ਇਹਦਾ ਸਰਟੀਫਿਕੇਟ ਘਰੇ ਬੈਠੇ ਜਦੋਂ ਮਰਜ਼ੀ ਦੇ ਦੇਣ। ਸਰਟੀਫਿਕੇਟ ਤਾਂ ਫੇਸਬੁੱਕ ਤੇ ਬਥੇਰੇ ਦੇ ਦਿੰਦੇ ਆ, YouTube ਤੇ ਬਥੇਰੇ ਦਿੰਦੇ, ਸੋਸ਼ਲ ਮੀਡੀਆ ਦੇ ਦਿੰਦੇ ਆ।
ਜੀ ਜੀ
ਸਰਟੀਫਿਕੇਟ ਤਾਂ ਪ੍ਰਮਾਤਮਾ ਨੇ ਦੇਣਾ। ਪਰ ਇਹਨਾਂ ਨੂੰ ਮੈਂ ਇੱਕ ਗੱਲ ਦੱਸ ਦਿੰਦਾ ਵੀ ਜਿਹੜਾ ਤੁਹਾਡਾ ਕੈਮਰਾ ਹੈ ਨਾ, ਜਿਹੜਾ ਰੱਬ ਦਾ ਕੈਮਰਾ, ਉਹਦੇ 'ਚ ਜ਼ਮੀਨ ਅਸਮਾਨ ਦਾ ਫਰਕ ਹੈ।
ਅੱਛਾ।
ਜਦੋਂ ਇਹ ਫੈਸਲਾ ਆਊਗਾ, ਜਿੱਦੇ ਸੀਬੀਆਈ ਜਾਂਚ ਕਰਾਈ ਤੁਹਾਡੀ ਜਾਂ ਫਿਰ ਹਾਈ ਕੋਰਟ ਦੇ ਵਿੱਚੋਂ, ਤੇ ਜਿਹੜਾ ਫੈਸਲਾ ਆਊਗਾ ਮਹਿੰਦਰਪਾਲ ਲੂੰਬੇ ਦੇ ਆਊਗਾ, ਤੇ ਤੁਸੀਂ ਇਹ ਸਮਝੋ ਵੀ ਜਿਵੇਂ ਪੱਚੀ ਤੀਹ ਸਾਲਾਂ ਬਾਅਦ, ਦਸਾਂ ਸਾਲਾਂ, ਪੰਜਾਂ ਸਾਲਾਂ ਬਾਅਦ ਇਹ ਟੰਗੇ ਗਏ ਦੂਜੇ ਅਧਿਕਾਰੀ, ਇਹ ਵੀ ਟੰਗੇ ਜਾਣਗੇ। ਉਹਦੇ ਕਿਸੇ ਵੀ ਰਾਜਨੀਤਿਕ ਨਾ ਮੈਡੀਕਲ ਨੇ ਨਾ ਤਸਕਰ ਨੇ ਇਹਨਾਂ ਦੇ ਨਾਲ ਖੜਨਾ, ਉਹਦੇ ਸਿਰਫ ਪਰਚੇ ਜਿਹੜੇ ਇਹਨਾਂ ਦੇ ਪੈਣੇ ਆ ਤੇ ਮਹਿੰਦਰਪਾਲ ਲੂੰਬਾ ਬਰੀ ਹੋਊਗਾ।
ਜੀ
ਤੇ ਮੈਨੂੰ ਜਿਹੜੀ ਵੀ ਸਾਡੀ ਸੀਬੀਆਈ ਜਾਂਚ ਆ ਜਾਂ ਜਿਹੜੀ ਵੀ ਅਦਾਲਤ ਹੈ, ਮੈਨੂੰ ਉਹ ਤੇ ਪੂਰਨ ਭਰੋਸਾ ਵਿਸ਼ਵਾਸ ਹੈ ਕਿ ਮਹਿੰਦਰਪਾਲ ਲੂੰਬਾ ਇਹ ਚੋਂ ਬਰੀ ਹੋਊ।
ਜੀ, ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਗੱਲਬਾਤ ਕੀਤੀ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ। ਜੁੜੇ ਰਹੋ ਸਫਰ ਟੈਲੀਵਿਜ਼ਨ ਨਾਲ। ਕੈਮਰਾਮੈਨ ਨਵਰੀਤ ਦੇ ਨਾਲ ਮੈਂ ਜੋਤ ਇਜਾਜ਼ਤ ਚਾਹਾਂਗਾ। ਸਤਿ ਸ਼੍ਰੀ ਅਕਾਲ।